ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and blog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਆਪਣੇ ਕੰਮਕਾਰ ਸਾਰੇ ਨਿਬੜ ਗਏ। ਹੁਣ ਆਪਾਂ ਚੱਲੇ ਹਾਂ ਆਪਣੇ ਬੁਟੀਕ ਤੇ ਧੂਰੀ, ਤੇ ਸਾਰੇ ਕੰਮਕਾਰ ਨਿਬੜ ਗਏ। ਜਾਂਦੀ ਹੋਈ ਮੈਂ ਜ਼ਰੂਰ ਮੱਝਾਂ ਵੱਲ ਗੇੜਾ ਦੇ ਕੇ ਜਾਂਦੀ ਹੁੰਦੀ ਹਾਂ, ਤੇ ਕਿਉਂਕਿ ਐਂ ਹੁੰਦਾ ਵੀ ਕੇਰਾਂ ਮੱਝਾਂ ਕਨੀ ਦੇਖ ਲਈਏ। ਆਹ ਦੇਖੋ, ਸੰਲੀਆਂ ਸੁਕਾਈਆਂ ਤੇ ਅਸੀਂ ਕਾਫੀ ਸੁਕਾਈਆਂ ਤੇ ਸੰਲੀਆਂ ਸਾਰੀਆਂ ਕਾਟਮਾਂ ਖਾ ਗਈਆਂ। ਇੱਥੇ ਇੰਨੀਆਂ ਕਾਟਮਾਂ ਰਹਿੰਦੀਆਂ ਨੇ। ਮੈਂ ਫਿਰ ਆਹ ਜਿਹੜੀਆਂ 10 ਕੁ ਸੰਲੀਆਂ ਬਚੀਆਂ ਤੇ ਉਰੇ ਰੱਖਤੀਆਂ, ਮੈਂ ਕਿਹਾ ਕਾਟਮਾਂ ਨੂੰ ਖਾ ਲੈਣ ਦੋ। ਆਹ ਉਰੋਂ ਦੀ ਆਏ ਉਤਰਦੀਆਂ, ਸਾਰੇ ਕੋਠਿਆਂ ਤੇ ਕਾਟਮਾਂ ਵੱਧ ਫਿਰਦੀਆਂ ਨੇ। ਹੁਣ ਆਪਣੇ ਦੇਖੋ ਪਸ਼ੂ ਨਹਾ ਧੋ ਕੇ ਆਰਾਮ ਨਾਲ ਬੈਠੇ ਆ। ਆਪਾਂ ਨੇ ਸੰਨੀ ਵਗੈਰਾ ਸਾਰੀ ਕਰਤੀ, ਰੱਜ ਕੇ ਬੈਠੇ ਨੇ। ਫਿਰ ਦੁਪਹਿਰੇ ਪਾਣੀ ਪਿਲਾ ਦਾਂਗੇ, ਨਾਲੇ ਕੱਖ ਪਾ ਦਾਂਗੇ ਤੇ ਫਿਰ ਬੈਠ ਜਾਂਦੇ ਨੇ ਆਰਾਮ ਨਾਲ ਪਸ਼ੂ। ਤੇ ਹੁਣ ਆਪਾਂ ਮੱਝਾਂ ਜਾਂਦੇ ਆ ਜੀ, ਮੈਂ ਮੇਰੀ ਸਕੂਟਰੀ ਕੱਢੀ ਖੜੀ ਆ ਉਧਰ। ਹੁਣ ਮੈਂ ਬੁਟੀਕ ਤੇ ਜਾਣ ਲੱਗੀ ਆ, ਸਮਾਨ ਰੱਖਦੀ ਆ ਆਪਦਾ ਸਾਰਾ। ਬਾਕੀ ਸਮਾਨ ਮੇਰਾ ਬੰਨਿਆ ਪਿਆ। ਕਈ ਵਾਰੀ ਐਂ ਹੁੰਦਾ ਜੇ ਕੋਈ ਚੀਜ਼ ਰਹਿ ਜੇ ਫਿਰ ਔਖਾ ਹੋ ਜਾਂਦਾ ਉੱਥੋਂ। ਕੱਲ ਮੈਂ ਨਾਪ ਵਾਲੀ ਕਾਪੀ ਭੁੱਲ ਗਈ, ਕਿਉਂਕਿ ਚਾਰ ਪੰਜ ਕਾਪੀਆਂ ਨੇਗੀਆਂ, ਕੋਈ ਨਾ ਕੋਈ ਕਾਪੀ ਸੁੱਟ ਜਾਂਦੀ ਹੈ। ਕਾਫੀ ਟਾਈਮ ਦੇ ਜਿਹੜੇ ਨਾਪ ਲਿਖੇ ਹੋਏ ਆ ਹਨਾ, ਇੱਕ ਕਾਪੀ ਵੀ ਡਾਇਰੀ ਭਰ ਜਾਂਦੀ ਹੈ, ਹੋਰ ਲਾ ਲੈਂਦੇ ਆ। ਕੱਲ ਫਿਰ ਮੈਂ ਇਹਨਾਂ ਤੋਂ ਫੋਨ ਜਿਹੜੀ WhatsApp ਚੱਲਦੀ ਹੈ, ਇਹਦਾ ਫਾਇਦਾ ਹੈਗਾ ਹਨਾ, ਫੋਟੋ ਮੰਗਵਾਈ ਨਾਪ ਦੀ, ਫਿਰ ਉੱਥੇ ਜਿਹੜੇ ਹੈਗੇ ਸੂਟ ਬਣਾਉਣੇ ਸੀਗੇ, ਕਟਿੰਗ ਕਰਨ ਵਾਸਤੇ ਮੈਂ ਘਰੇ ਕਾਪੀ ਚੱਕ ਲਈ, ਫਿਰ ਐਂ ਰਹਿ ਜਾਂਦੀ ਆ। ਆਜੋ ਜੀ, ਹੁਣ ਆਪਾਂ ਚੱਲਦੇ ਹਾਂ, ਬੁਟੀਕ ਤੇ ਜਾ ਕੇ ਮਿਲਾਂਗੇ। ਹੁਣ ਮੈਂ ਜਾ ਰਹੀ ਹਾਂ ਜੀ ਬੁਟੀਕ ਤੋਂ ਘਰੇ। ਹਰਸ਼ ਤੇ ਕੁਲਵਿੰਦਰ ਗਏ ਸੀਗੇ ਪਟਿਆਲੇ, ਇਹਨਾਂ ਨੂੰ ਘੰਟਾ ਕੰਮ ਸੀਗਾ ਉੱਥੇ ਕਾਲਜ ਦੇ ਵਿੱਚ, ਫਿਰ ਨਾਲ ਹੀ ਮੈਨੂੰ ਲਿਆਏ। ਸੋਚਿਆ ਸੀਗਾ ਬੁਟੀਕ ਤੇ ਤੁਹਾਡੇ ਨਾਲ ਵੀਡੀਓ ਕੰਟੀਨਿਊ ਰੱਖਾਂਗੇ, ਪਰ ਟਾਈਮ ਹੀ ਨਹੀਂ ਮਿਲਿਆ, ਕਸਟਮਰ ਬਹੁਤ ਜ਼ਿਆਦਾ ਸੀਗਾ। ਹੁਣ ਚੱਲੇ ਹਾਂ ਜੀ ਆਪਾਂ ਘਰੇ ਬੁਟੀਕ ਤੋਂ। ਅੱਜ ਥੋੜਾ ਜਿਹਾ ਲੇਟ ਹੀ ਹੋ ਗਏ, 6 ਵੱਜ ਗਏ ਹੁਣ। ਅੱਗੇ ਅੱਜ ਅਸੀਂ ਉੱਥੋਂ 5:30 ਹੀ, 5:45 ਚੱਲੇ ਆਂਗੇ। ਅੱਗੇ ਮੈਂ ਕਈ ਵਾਰੀ 5 ਵਜੇ ਆ ਜਾਂਦੀ ਹੁੰਦੀ ਹਾਂ, ਕਈ ਵਾਰੀ 5:30। ਚਲੋ ਅੱਜ ਕਿਸੇ ਨੇ ਆਉਣਾ ਸੀਗਾ, ਫਿਰ ਉਹਦੇ ਕਰਕੇ ਥੋੜੇ ਜਿਹੇ ਲੇਟ ਹੋ ਗਏ। ਕੁਛ ਹਰਸ਼ ਆਇਆ ਸੀਗਾ ਪਟਿਆਲੇ ਤੋਂ ਤੇ ਨਾਲ ਹੀ ਮੈਂ ਆ ਗਈ ਇਹਦੇ। ਕੁਛ ਜਾ ਕੇ ਦੇਖਦੇ ਹਾਂ ਕੋਈ ਸਬਜ਼ੀ ਭਾਜੀ ਦਾ ਹਨਾ, ਔਖਾ ਹੋ ਜਾਂਦਾ। ਤੇ ਸੂਟ ਮੈਂ ਨਾਲ ਹੀ ਚੱਕ ਲਏ, ਤਿੰਨ ਚਾਰ ਸੂਟ ਕੱਟਣ ਵਾਸਤੇ, ਜਿਹੜੇ ਸਿਲਾਈ ਕੀਤੇ ਸੀਗੇ, ਕਾਫੀ ਸੂਟ ਸੀਗੇ, ਉਹ ਵੀ ਆਪਾਂ ਨਾਲ ਚੱਕ ਲਿਆਂਦੇ। ਸਿਲਾਈ ਕੀਤੇ ਜਿਹੜੇ ਪਿੰਡ ਚੋਂ ਹੀ ਸੀਗੇ ਹਨਾ, ਜਿਹੜੇ ਉੱਥੋਂ ਹੀ ਸੀਗੇ, ਉਹ ਤਿਆਰ ਕਰਕੇ ਉੱਥੇ ਰੱਖ ਤੇ, ਜਿਹੜੇ ਪਿੰਡ 'ਚ ਦੇਣੇ ਸੀਗੇ ਉਹ ਚਲੋ ਆਪਾਂ ਘਰੇ ਚੱਕ ਲਏ, ਕੱਲ ਨੂੰ ਜਿਹੜਾ ਹੈਗਾ ਫੜਾ ਦਾਂਗੇ ਹਨਾ, ਕਿਉਂਕਿ ਹਰ ਇੱਕ ਨੂੰ ਜ਼ਰੂਰਤ ਹੁੰਦੀ ਹੈਗੀ। ਤੇ ਚਲੋ ਜੀ, ਪਰਮਾਤਮਾ ਦੀ ਕਿਰਪਾ ਨਾਲ ਬਹੁਤ ਵਧੀਆ ਕੰਮ ਜਿਹੜਾ ਹੈਗਾ ਚੱਲ ਰਿਹਾ ਹੈ ਨਾ।
ਇੱਕ ਸਾਨੂੰ ਜਾਣਾ ਪੈਂਦਾ ਹੈ ਰਣੀਕਿਆਂ ਦੇ ਵਿੱਚ ਦੀ, ਕਿਉਂਕਿ ਉੱਧਰ ਸਾਰਾ ਰੋਡ ਰਾਜੋ ਮਾਜਰੇ ਵਾਲਾ, ਸਾਡਾ ਸ਼ਾਹਪੁਰ ਤੋਂ ਧੂਰੀ ਵਾਲਾ ਰੋਡ ਦੇ ਉੱਪਰ ਵੱਟੇ ਪਾਏ ਹੋਏ ਨੇਗੇ। ਰਾਜੋ ਮਾਜਰੇ ਤੋਂ ਸ਼ਾਹਪੁਰ ਦੇ ਸਾਰੇ ਵੱਟੇ ਪਾਏ ਪਏ ਨੇ। ਤੇ ਹੁਣ ਆਪਾਂ ਤਾਂ ਕਰਕੇ ਸਾਨੂੰ ਰਣੀਕਿਆਂ ਵਿੱਚ ਦੀ ਜਾਣਾ ਪੈਂਦਾ, ਉੱਪਰ ਦੀ ਵੱਧ ਕੇ। ਪੂਰਾ ਘੰਟੇ ਕੁ ਮੰਡੇ ਕੁ ਹੁਣ ਕੰਮ ਵੱਧ ਗਿਆ, ਨਾਲੇ ਘਰੇ ਲਿਆਉਣਾ ਪੈਂਦਾ। ਤੇ ਮੈਂ ਲਿਆਈ ਹਾਂ ਘਰੇ ਚੱਕ ਕੇ, ਵੈਸੇ ਤਾਂ ਉਰੇ ਕੈਂਚੀ ਪਈ ਸੀਗੀ, ਉਹ ਘੱਟ ਕੱਟਦੀ ਹੈਗੀ ਆ। ਤੇ ਕੱਪੜੇ ਵੀ ਲਾਹੁਣੇ ਆ ਮੈਂ। ਮੈਂ ਕਿਹਾ ਚਲੋ ਇੱਕ ਦੋ ਸੂਟ ਰਾਤ ਨੂੰ ਕੱਟਾਂਗੇ, ਕਿਉਂਕਿ ਬਹੁਤ ਜ਼ਿਆਦਾ ਰਸ਼ ਹੈਗਾ ਉੱਥੇ, ਫਿਰ ਕਿੰਨਾ ਟਾਈਮ ਕੱਟਣ 'ਚ ਹੀ ਨਿਕਲ ਜਾਂਦਾ ਹੈ ਨਾ। ਤੇ ਕਿਉਂਕਿ ਉੱਥੇ ਫਿਰ ਸਿਲਾਈ ਵਾਲੀਆਂ ਕੁੜੀਆਂ ਵੀ ਆ ਜਾਂਦੀਆਂ ਨੇ, ਫਿਰ ਐਂ ਹੁੰਦਾ ਵੀ ਚਲੋ ਆਪਦੇ ਘਰੇ ਕੱਟ ਕੇ ਲੈ ਜਾਂਦੇ ਹਾਂ, ਫਿਰ ਗਾਹ ਜਿਹਾ ਪਿਆ ਰਹਿੰਦਾ। ਤੇ ਉੱਥੇ ਚਲੋ ਸਿਲਾਈ ਹੋ ਜਾਂਦੇ ਨੇ ਜਲਦੀ ਜਲਦੀ, ਨਾਲੇ ਜਿਹੜੇ ਸਲਵਾਰਾਂ ਵਾਲੇ ਨੇ ਉਹ ਆਪਦੇ ਸਲਵਾਰਾਂ ਵਗੈਰਾ ਬਣਾ ਦਿੰਦੇ ਨੇ, ਜਿਹੜੇ ਕਮੀਜ਼ਾਂ ਵਾਲੇ ਨੇ ਕਮੀਜ਼ਾਂ ਬਣਾ ਦਿੰਦੇ ਨੇ। ਕਟਿੰਗ ਮੈਂ ਸਾਰੇ ਸੂਟ ਆਪ ਕਰਦੀ ਹਾਂ। ਅੱਜ ਮੈਂ ਪੰਜ ਛੇ ਸੂਟ ਘਰੇ ਚੱਕ ਲਏ, ਮੈਂ ਕਿਹਾ ਚਲੋ ਕਟਿੰਗ ਕਰਦੇ ਹਾਂ, ਕਿਉਂਕਿ ਰਾਤ ਨੂੰ ਟਾਈਮ ਨਹੀਂ, ਜੀਅ ਵੀ ਨਹੀਂ ਲੱਗਦਾ ਹੈਗਾ ਜਿਵੇਂ ਵਿਹਲਿਆਂ ਦਾ, ਹੈ ਨਾ। ਹੁਣ ਜਿੱਦਾਂ ਅਸੀਂ ਜਿੱਦਾਂ ਦਾ ਬੁਟੀਕ ਕਰਿਆ ਸੀਗਾ, ਉੱਥੇ ਹੀ ਕੰਮ ਕਰਦੇ ਸੀਗੇ, ਘਰੇ ਨਹੀਂ ਕਰਿਆ, ਕਾਫੀ ਦਿਨ ਹੋ ਗਏ। ਅੱਜ ਮੈਂ ਚੱਕ ਲਈ, ਮੈਂ ਕਿਹਾ ਚਲੋ ਕਟਿੰਗ ਕਰਾਂਗੇ ਰਾਤ ਨੂੰ। ਅੱਗੇ ਮੈਂ ਕਾਫੀ ਕਾਫੀ ਸੂਟ ਰਾਤ ਨੂੰ ਕਟਿੰਗ ਕਰਦੀ ਸੀ, ਕਿਉਂਕਿ ਆਦਤ ਪਈ ਹੋਈ ਸੀ, ਹੁਣ ਨੀਂਦ ਨਹੀਂ ਆਉਂਦੀ ਹੈਗੀ ਜਲਦੀ। ਤੇ ਹੁਣ ਪਹਿਲਾਂ ਆਪਾਂ ਆਪਦਾ ਘਰ ਦਾ ਕੰਮ ਕਰਦੇ ਹਾਂ, ਮੱਝ ਵਗੈਰਾ ਦੇਖਦੇ ਹਾਂ, ਧਾਰ ਧੂਰ ਚੋਣੇ ਆ, ਰੋਟੀ ਸਬਜ਼ੀ ਬਣਾਉਣੇ ਆ, ਹੈ ਨਾ, ਤੇ ਆਪਦਾ ਖਾਣ ਪੀਣ ਦਾ ਕਰਦੇ ਹਾਂ। ਉਸ ਤੋਂ ਬਾਅਦ ਫਿਰ ਵਿਹਲੇ ਹੋ ਕੇ ਆਪਾਂ ਸੂਟ ਵੀ ਕਟਿੰਗ ਕਰਾਂਗੇ। ਹੁਣ ਪਹਿਲਾਂ ਮੈਂ ਸਮਾਨ ਰੱਖ ਦਾਂ ਆਪਦਾ। ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique & Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਸਵੇਰ ਦਾ ਟਾਈਮ ਹੈ, ਹੁਣ ਆਪਾਂ ਚੱਲੇ ਹਾਂ ਬੁਟੀਕ ਤੇ। ਤੇ ਕੁਲਵਿੰਦਰ ਕੱਢ ਰਹੇ ਨੇ ਗੱਡੀ। ਤੇ ਅੱਜ ਕਾਫੀ ਕੱਪੜੇ ਸੀਗੇ ਲਵੇ, ਹਨਾ, ਤੇ ਮੈਨੂੰ ਛੱਡ ਕੇ ਆਉਂਦੇ ਆ। ਹਰਸ ਨੇ ਵੀ ਜਾਣਾ ਹੈਗਾ ਪਟਿਆਲੇ ਨੂੰ, ਧੂਰੀ ਤੱਕ ਸਾਡੇ ਨਾਲ ਹੀ ਜਾਊਗਾ, ਹਨਾ। ਫਿਰ ਚਲੋ ਉੱਥੋਂ ਦੇਖੂਗਾ, ਜਿਹੜੇ ਹੈਗੇ ਆਪਦੇ ਦੋਸਤਾਂ ਦੇ ਨਾਲ ਚਲਿਆ ਜਾਊਗਾ। ਇਹਦੀ ਵੀ ਕਲਾਸ ਲੱਗਣੀ। ਅੱਜ ਅਸੀਂ ਸੰਦੇਹਾਂ ਜਾ ਰਹੇ ਹਾਂ, ਕਿਉਂਕਿ ਦੁਕਾਨ ਤੇ ਹੈ ਨਾ ਕਿਸੇ ਨੇ ਆਉਣਾ ਆ। ਵੈਸੇ ਤਾਂ ਮੈਂ 9 ਕੁ ਵਜੇ ਜਾਂਦੀ ਹੁੰਦੀ ਹਾਂ, ਅੱਜ 8 ਕੁ ਵਜੇ ਨੂੰ ਪਹਿਲਾਂ ਕਿਸੇ ਨੇ ਆਉਣਾ ਹੈ, ਹੈ ਨਾ, ਉਹਨਾਂ ਨੇ ਮਿਲਣਾ ਹੈਗਾ। ਚਲੋ ਹੈ ਨਾ, ਕੋਈ ਆਪਦੀ ਬੁਕਿੰਗ ਵਗੈਰਾ ਕਰਵਾਉਣੀ ਹੈ ਮੈਰਿਜ ਦੀ, ਤੇ ਕਿਉਂਕਿ ਫਿਰ 9-10 ਵਜੇ ਨੂੰ ਜਿਹੜੇ ਹੈਗੇ ਆਪਣੇ ਸਟੂਡੈਂਟ ਆ ਜਾਂਦੇ ਆ, ਤੇ ਫਿਰ ਟਾਈਮ ਵੀ ਨਹੀਂ ਹੁੰਦਾ, ਕਿਉਂਕਿ ਅਸੀਂ ਵੀ ਜਿਵੇਂ ਥੋੜ੍ਹੇ ਬਿਜੀ ਹੋ ਜਾਂਦੇ ਹਾਂ, ਹੈ ਨਾ। ਚਲੋ ਐਵੇਂ ਤਾਂ ਸਾਰਿਆਂ ਦੀ ਆਪਾਂ ਗੱਲਬਾਤ ਸੁਣਦੇ ਹਾਂ ਜੀ। ਤੇ ਚਲੋ ਉਹ ਕਹਿੰਦੇ ਅਸੀਂ ਥੋੜ੍ਹਾ ਜਿਹਾ ਵੀ ਅੱਗੇ ਲੰਘਣਾ ਹੈ, ਅੱਗੇ ਜਾਣਾ ਹੋਊ ਕਿਤੇ ਲੰਘਣਾ ਹੈਗਾ, ਕਹਿੰਦੇ ਅਸੀਂ ਖੜ੍ਹ ਕੇ ਜਾਵਾਂਗੇ, ਪਹਿਲਾਂ ਤੁਹਾਡੇ ਕੋਲੇ ਰੁਕ ਕੇ ਜਾਵਾਂਗੇ। ਕੱਪੜੇ ਦੇਖੋ ਮੈਂ ਧੋ ਤੇ, ਸੰਦੇਹੀ ਕੱਪੜੇ ਧੋਤੇ ਸੀਗੇ। ਹੁਣ ਇੱਕ ਵੱਟ ਜਿਹਾ ਵੀ ਬਹੁਤ ਹੋਇਆ ਪਿਆ, ਫਿਰ ਕੰਮ ਕਰਨ ਨੂੰ ਦਿਲ ਨਹੀਂ ਕਰਦਾ ਹੈਗਾ, ਕਿਉਂਕਿ ਸਰਾਧਾਂ ਕਰਕੇ ਬਹੁਤ ਜ਼ਿਆਦਾ ਵੱਟ ਹੋਇਆ ਪਿਆ। ਮੱਝ ਨਵ੍ਹਾਤੀ, ਗਰਮੀ ਆਈ ਜਾਂਦੀ ਹੈ, ਪਸੀਨਾ ਜਿਹਾ ਆਈ ਜਾਂਦਾ। ਮੱਝ ਮੁੱਝ ਆਪਾਂ ਨੇ ਨਵ੍ਹਾ ਕੇ ਧਾਰ ਚੋ ਕੇ ਸਾਰੇ ਕੰਮ ਕਰਤੇ, ਰੋਟੀ ਬਣਾ ਕੇ ਪੈਕ ਕਰ ਲਈ। ਇਹ ਕਹਿੰਦੇ ਅਸੀਂ ਤਾਂ ਛੱਡ ਕੇ ਆ ਕੇ ਹਨਾ ਖਾਵਾਂਗੇ। ਹਰਸ ਨੇ ਵੀ ਆਪਦੀ ਰੋਟੀ ਖਾ ਲਈ। ਕਿਉਂ ਹੁਣ ਮੈਂ ਸਾਰਾ ਸਮਾਨ ਚੱਕ ਕੇ ਵਿੱਚ ਰੱਖ ਲੂੰ ਗੱਡੀ ਦੇ ਵਿੱਚ, ਕਿਉਂਕਿ ਕਾਫੀ ਜਿਹੜੇ ਹੈਗੇ ਪਿੰਡ ਦੇ ਵਿੱਚੋਂ ਵੀ ਕੱਪੜੇ ਆਏ ਆ। ਕੁਛ ਮੈਂ ਤਿੰਨ ਚਾਰ ਸੂਟ ਕੱਲ੍ਹ ਚੱਕ ਲਏ ਸੀਗੇ ਬੁਟੀਕ ਤੋਂ, ਇੱਕ ਝੋਲੇ ਦੇ ਵਿੱਚ ਉਹ ਕੱਪੜੇ ਨੇ, ਇੱਕ ਜਿਹੜੇ ਇੱਥੋਂ ਪਿੰਡ ਦੇ ਵਿੱਚੋਂ ਫੜਾ ਕੇ ਗਏ ਆ ਕੋਈ ਪੰਜ ਛੇ ਸੂਟ ਹਨਾ, ਉਹ ਵੀ ਮੈਂ ਉੱਥੇ ਹੀ ਲੈ ਲਏ। ਵੈਸੇ ਉੱਥੇ ਕੁੜੀਆਂ ਕਟਿੰਗ ਵਗੈਰਾ ਕਰ ਦਿੰਦੀਆਂ ਨੇ ਹਨਾ, ਤੇ ਜ਼ਿਆਦਾ ਜਿਹੜੇ ਕਾਟਾਂ ਵਗੈਰਾ ਦਾ ਕੰਮ ਹੈ ਉਹ ਮੈਂ ਖੁਦ ਹੀ ਕਰਦੀ ਹੈਗੀ। ਹੁਣ ਮੈਂ ਆਪਾਂ ਜਿੱਦਾਂ ਸਿੰਪਲ ਸੂਟ ਕੱਟ ਕੇ ਕੁੜੀਆਂ ਰੱਖ ਦਿੰਦੀਆਂ ਨੇ, ਕਾਟਾਂ ਵਗੈਰਾ ਮੈਂ ਆਪ ਪਾ ਲੈਂਦੀ ਹਾਂ। ਹੁਣ ਆਪਾਂ ਸਾਰਾ ਸਮਾਨ ਗੱਡੀ ਦੇ ਵਿੱਚ ਰੱਖ ਕੇ ਫਿਰ ਚੱਲਦੇ ਹਾਂ। ਹੁਣ ਆਪਾਂ ਚੱਲੇ ਸੀਗੇ ਬੁਟੀਕ ਤੇ, ਧੂਰੀ ਆਪਣੇ ਬੁਟੀਕ ਤੇ ਜਾ ਰਹੇ ਆ। ਇਹ ਬੱਚੇ ਬਾਹਰੋਂ ਆਉਂਦੇ ਹੋਣਗੇ ਪੜ੍ਹਨ, ਹਨਾ?
ਹਾਂ।
ਘਨੌਰੀ ਸਕੂਲ ਦੇ ਵਿੱਚ ਜਾਂਦੇ ਨੇ ਬੱਚੇ, ਇੱਧਰੋਂ ਰਣੀਕਿਆਂ ਵੱਲੋਂ ਆਏ ਨੇ। ਤੇ
ਇਕੱਠੇ ਜਿਹੇ ਆਏ ਨੇ, ਫਾਟਕ ਖੁੱਲ੍ਹੇ ਹੋਣਾ।
ਹਾਂ, ਫਾਟਕ ਉਹ ਦੁਬਾਰਾ ਫੇਰ ਲਾਤਾ। ਨਹੀਂ, ਮੈਨੂੰ ਤਾਂ ਲੱਗਦਾ ਊਂ ਹੀ ਲੰਘਾ ਕੇ ਲਿਆਏ ਨੇ। ਫਾਟਕ ਬੰਦ ਹੈਗਾ। ਇੱਥੇ ਇਹ ਵੀ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਹੈ, ਫਾਟਕ ਬੰਦ ਬਹੁਤ ਜ਼ਿਆਦਾ ਰਹਿੰਦਾ ਹੈ। ਕਾਫੀ ਕਾਫੀ ਟਾਈਮ ਜਿਹੜਾ ਹੈਗਾ। ਖੁੱਲ੍ਹਾ ਹੈਗਾ?
ਹਾਂ, ਉਹ ਹੀ ਲੱਗਦਾ ਇੱਥੋਂ ਭੁਲੇਖਾ ਜਿਹਾ।
ਉਹ ਪਾਈਪ ਜਿਹਾ ਕਾਹਦਾ ਦਿਖਦਾ ਹੈ? ਅੱਛਾ, ਉਹਦੀ ਜਾਲੀ ਜਿਹੀ ਦਿਖਦੀ ਹੈ ਜੰਗਲੇ ਦੀ। ਤੇ ਜੀਰੀਆਂ ਵੀ ਜਿਹੜੀਆਂ ਹੈਗੀਆਂ ਨਿੱਸਰ ਗਈਆਂ, ਝੋਨੇ ਵਧੀਆ ਨਿੱਸਰੇ ਪਏ ਨੇ। ਹੁਣ 8 ਕੁ ਵੱਜ ਗਏ ਸੀਗੇ ਸਵੇਰੇ, ਸਵੇਰ ਦੇ 8 ਕੁ ਵੱਜ ਗਏ ਸੀਗੇ। ਹੁਣ ਆਪਾਂ ਨੇ ਜਾਣਾ ਸੀਗਾ, ਕਿਸੇ ਨੇ ਆਉਣਾ ਆ ਆਪਣੀ ਸ਼ੌਪ ਤੇ, ਉਹਨਾਂ ਦੇ ਜਿਹੜੀ ਹੈਗੀ ਮੈਰਿਜ ਹੈਗੀ 10-15 ਦਿਨਾਂ ਤੱਕ, ਕਹਿੰਦੇ ਅਸੀਂ ਬੁਕਿੰਗ ਕਰਵਾਉਣ ਆਉਣਾ ਆ। ਚਲੋ ਜੀ, ਉਹਦੇ ਕਰਕੇ ਆਪਾਂ ਨੇ ਜਾਣਾ ਪੈਂਦਾ ਹਨਾ। ਉਹਨਾਂ ਨੇ ਅੱਗੇ ਸੰਗਰੂਰ ਨੂੰ ਜਾਣਾ ਸੀਗਾ, ਉਹ ਕਹਿੰਦੇ ਅਸੀਂ ਜਾਂਦੇ ਜਾਂਦੇ ਰੁਕ ਜਾਂਗੇ ਤੁਹਾਡੇ ਕੋਲੇ। ਤੇ ਹੁਣ ਆਪਾਂ ਤਾਂ ਕਰਕੇ ਜਲਦੀ ਜਾ ਰਹੇ ਨੇ, ਮੈਨੂੰ ਛੱਡਣ ਜਾ ਰਹੇ ਨੇ ਕੁਲਵਿੰਦਰ। ਫਿਰ ਜਿਹੜਾ ਹੈਗਾ ਆ ਕੇ ਚਲੋ ਆ ਜਾਣਗੇ ਇਹ ਮੈਨੂੰ ਛੱਡ ਕੇ ਘਰੇ। ਉੱਥੇ ਸਕੂਟਰੀ ਵੀ ਆਪਣੀ ਉੱਥੇ ਹੀ ਖੜ੍ਹੀ ਹੈਗੀ। ਤੇ ਕੱਲ੍ਹ ਮੈਂ ਗਈ ਸੀਗੀ ਜੀ ਸਕੂਟਰੀ ਤੇ ਹਨਾ, ਤੇ ਹਰਸ ਦੇ ਕਾਲਜ 'ਚ ਗਏ ਸੀਗੇ ਪਟਿਆਲੇ। ਉਸ ਤੋਂ ਬਾਅਦ ਸਕੂਟਰੀ ਉੱਥੇ ਹੀ ਖੜ੍ਹਾ ਆਏ, ਮੈਨੂੰ ਗੱਡੀ 'ਚ ਹੀ ਲਿਆਏ, ਅੰਦਰ ਖੜ੍ਹਾ ਆਏ ਸੀਗੇ ਸਕੂਟਰੀ ਹਨਾ। ਅੱਜ ਹੁਣ ਚਲੋ ਮੈਨੂੰ ਛੱਡ ਕੇ ਮੁੜ ਆਉਣਗੇ, ਫਿਰ ਸ਼ਾਮ ਨੂੰ ਦੇਖਦੇ ਆ, ਮੈਂ ਸਕੂਟਰੀ ਤੇ ਆ ਜੂੰਗੀ।
ਹਰਸ ਨੇ ਵੀ ਜਾਣਾ ਅੱਜ ਕਾਲਜ, ਕੱਲ੍ਹ ਜਾ ਕੇ ਮੁੜਿਆ ਆ, ਅੱਜ ਹੁਣ ਜਾਣਾ। ਦੇਖੋ ਰਹਿੰਦਾ ਕਿ ਕਿਵੇਂ। ਪਹਿਲਾਂ ਇਹਨਾਂ ਨੂੰ ਜਿਹੜਾ ਹੈਗਾ ਮਿਲੀ ਹੋਈ ਸੀਗੀ, ਕੋਠੀ ਲਈ ਹੋਈ ਸੀਗੀ, ਹੁਣ ਇਹ ਕਿਤੇ ਹੋਰ ਚੇਂਜ ਕਰ ਰਹੇ ਨੇ ਹਨਾ, ਕਿਤੇ ਪੀਜੀ ਦੇਖ ਰਹੇ ਨੇਗੇ, ਉਹਦੇ ਕਰਕੇ ਹਜੇ ਤਾਂ ਆਉਂਦੇ ਜਾਂਦੇ ਹੀ ਆ, ਜਿੱਦਾਂ ਅਪ ਡਾਊਨ ਹੀ ਕਰਦੇ ਆ। ਤੇ ਫਿਰ ਚਲੋ ਔਖਾ ਹੋ ਜਾਂਦਾ ਜੀ, ਪਟਿਆਲੇ ਤੋਂ ਸਾਨੂੰ ਕਾਫੀ ਦੂਰ ਪੈ ਜਾਂਦਾ ਇਹਨਾਂ ਨੂੰ ਬੱਚਿਆਂ ਨੂੰ ਰੋਜ਼ ਦੀ ਰੋਜ਼ ਜਾਣਾ ਆਉਣਾ। ਤੇ ਅਸੀਂ ਕਿਹਾ ਵੀ ਚਲੋ ਫਿਰ ਉੱਥੇ ਹੀ ਰਹਿ ਲਿਆ ਕਰ ਹਨਾ, ਹਫ਼ਤੇ ਬਾਅਦ ਜਿੱਦਾਂ ਸ਼ੁੱਕਰਵਾਰ ਹਨਾ ਜਾਂ ਸ਼ਨੀਵਾਰ, ਫਰਾਈਡੇ ਸੈਚਰਡੇ ਆ ਜਿਆ ਕਰੂਗਾ ਘਰੇ, ਸੰਡੇ ਨੂੰ ਫਿਰ ਲਾ ਕੇ ਫਿਰ ਮੰਡੇ ਸੋਮਵਾਰ ਚਲੋ ਵਾਪਸ ਚੱਲ ਜਿਆ ਕਰੂਗਾ ਹਨਾ। ਤੇ ਮੈਂ ਵੀ ਜਾਊਂਗੀ ਇੱਕ ਦਿਨ ਪਟਿਆਲੇ, ਮੈਨੂੰ ਪਰਸੋਂ ਵੀ ਕਹਿੰਦਾ ਸੀਗਾ ਕਿ ਤੁਸੀਂ ਨਾਲ ਚੱਲ ਜਾਓ ਹਨਾ। ਮੈਂ ਜਾ ਕੇ ਆਉਣਾ, ਕਾਫੀ ਸਮਾਨ ਖਰੀਦ ਕੇ ਲਿਆਉਣਾ ਉੱਥੋਂ। ਪਟਿਆਲੇ ਮੇਰੀ ਫਰੈਂਡ ਹੈ ਹਨਾ, ਸਾਰਿਆਂ ਨੂੰ ਪਤਾ ਹੀ ਹੈ, ਮੈਂ ਕਿੰਨੇ ਜਿਹੜੇ ਹੈਗੇ ਬਲੌਗ ਨਾਲ ਦਿੱਤੇ ਆ। ਜਾਊਂਗੀ ਮੈਂ ਉਹਦੇ ਕੋਲੇ, ਕਿਉਂਕਿ ਆਪਾਂ ਆਪਣੇ ਸਲੂਨ ਵਾਸਤੇ ਉੱਥੋਂ ਜਿਹੜੀ ਹੈਗੀ ਕਾਫੀ ਸ਼ੋਪਿੰਗ ਮੈਂ ਕਰਨੀ ਹੈ। ਤੇ ਕਿਉਂਕਿ ਹੁਣ ਹਜੇ ਥੋੜ੍ਹੇ ਜਿਹੇ ਸਰਾਧ ਚੱਲਦੇ ਸੀਗੇ, ਇਸ ਤੋਂ ਬਾਅਦ ਸੀਜ਼ਨ ਸਟਾਰਟ ਹੈ ਜੀ ਫੇਸ਼ੀਅਲ ਵਗੈਰਾ, ਕਿਉਂਕਿ ਆਪਾਂ ਨੂੰ ਜਿਹੜੇ ਹੈਗੇ ਪਾਰਲਰ ਪੈਕ ਹੀ ਲੈਣੇ ਪੈਣੇ ਆ ਹਨਾ ਵੱਡੇ, ਤੇ ਉੱਥੇ ਵਧੀਆ ਮਿਲ ਜਾਂਦਾ, ਸਾਰੀ ਵਰਾਇਟੀ ਵੀ ਵਧੀਆ ਮਿਲਦੀ ਹੈ ਤੇ ਚੀਜ਼ ਵੀ ਵਧੀਆ ਮਿਲਦੀ ਹੈ ਸਾਰੀ। ਮੈਂ ਹਰ ਇੱਕ ਵਾਰ ਉੱਥੋਂ ਹੀ ਲੈ ਕੇ ਆਉਣੀ ਹੁੰਦੀ ਹਾਂ ਜਦੋਂ ਸੀਜ਼ਨ ਜਾਂ ਸਟਾਰਟ ਹੁੰਦਾ ਹੈਗਾ। ਬਾਕੀ ਚਲੋ ਧੂਰੀ ਤੋਂ ਲੈ ਵੀ ਲੈਂਦੇ ਹਾਂ ਥੋੜ੍ਹੀ ਬਹੁਤੀ ਚੀਜ਼, ਸਰਦਾ ਵੀ ਨਹੀਂ ਹੈਗਾ ਜਦੋਂ ਆਪਾਂ ਨੂੰ ਥੋੜ੍ਹੀ।